ਕੋਲੇ ਕਰ, ਕੰਮ ਕਰ ਆਪਦਾ। ਜਾ ਪਾਰੀ ਜਿਹੜੀ ਪਾਉਣੀ ਆ ਤੂੰ।
ਮਾਰ ਮਾਰ, ਇਹਦੇ ਡੰਡਾ ਮਾਰ ਤੂੰ।
ਥਾਣੇ ਚ ਦਿਸੇਗਾ ਚ ਲਾਤਾ।
ਜਾ ਲਾ ਲਾ ਲਾ।
ਇੱਥੇ ਲਾਊਂ ਮੈਂ, ਤੂੰ ਮਾਰ ਕੇ ਦਿਖਾ ਫਿਰ, ਮਾਰ ਕੇ ਤਾਂ ਦਿਖਾ ਫਿਰ, ਪਤਾ ਚੱਲੂ।
ਉਧਰ ਲਾ।
ਨਹੀਂ ਲਾਉਂਦੀ ਮੈਂ, ਇੱਥੇ ਲਾਉਂਗੀ।
ਉਹ ਵੀਡੀਓ ਤੇ ਦੱਸ ਰਹੀ।
ਦੋਸਤੋ, ਇਸ ਵੀਡੀਓ ਨੂੰ ਦੇਖ ਕੇ ਮਨ ਬਹੁਤ ਜ਼ਿਆਦਾ ਉਦਾਸ ਹੋਇਆ, ਅੱਖਾਂ ਨਮ ਹੋ ਗਈਆਂ। ਵੀਡੀਓ ਦੇ ਵਿੱਚ ਤੁਸੀਂ ਦੇਖਿਆ ਹੋਵੇਗਾ ਕਿਵੇਂ ਇੱਕ ਹੰਕਾਰੀ ਬੰਦਾ ਛੋਟੇ-ਛੋਟੇ ਬੱਚਿਆਂ ਦੀ ਰੋਜੀ ਰੋਟੀ ਦੇ ਵਿੱਚ ਲੱਤ ਮਾਰ ਰਿਹਾ ਹੈ, ਉਹਨਾਂ ਨੂੰ ਮਿਹਨਤ ਮਜ਼ਦੂਰੀ ਵੀ ਨਹੀਂ ਕਰਨ ਦਿੰਦਾ। ਇਸ ਵੀਡੀਓ ਤੋਂ ਇਹ ਸਾਬਤ ਹੋ ਜਾਂਦਾ ਹੈ ਕਿ ਗਰੀਬ ਬੰਦੇ ਦੀ ਇਸ ਦੁਨੀਆ ਦੇ ਵਿੱਚ ਕੋਈ ਵੀ ਜੂਨ ਨਹੀਂ ਹੈ। ਦਰਅਸਲ ਇਹ ਵੀਡੀਓ ਭੁੱਚੋ ਮੰਡੀ ਦਾ ਹੈ, ਜਿੱਥੇ ਪੰਜਾਬ ਪੁਲਿਸ ਦਾ ਪੇਪਰ ਸੀ। ਉਸ ਨੂੰ ਦੇਖਦੇ ਹੋਏ ਦੋ ਬੱਚਿਆਂ ਨੇ ਉੱਥੇ ਇੱਕ ਬੈਂਚ ਲਾਇਆ ਤੇ ਉੱਪਰ ਗਮ ਰੱਖ ਲਈ ਕਿ ਚਲੋ ਜੇ ਕਿਸੇ ਦੀ ਕਈ ਵਾਰ ਕੋਈ ਡਾਕੂਮੈਂਟ ਤੇ ਫੋਟੋ ਲੱਗਣ ਵਾਲੀ ਹੁੰਦੀ ਹੈ ਤਾਂ ਉਹ ਗੂੰਦ ਨਾਲ ਲਾ ਦਿਆ ਕਰਨਗੇ ਤੇ ਚਲੋ ਸਾਡੇ ਕੋਈ ਪੈਸੇ ਬਣ ਜਾਇਆ ਕਰਨਗੇ। ਉੱਥੇ ਹੀ ਰੋਡ ਦੇ ਉੱਪਰ ਇੱਕ ਢਾਬਾ ਹੈ, ਜਿਸ ਦਾ ਨਾਮ ਹੈ ਆਪਣਾ ਢਾਬਾ। ਉੱਥੋਂ ਦਾ ਇੱਕ ਬੰਦਾ ਆਉਂਦਾ ਹੈ ਤੇ ਇਸ ਬੱਚੀ ਤੇ ਇਸ ਦੇ ਭਰਾ ਦੇ ਨਾਲ ਬੜੀ ਹੀ ਬਦਸਲੂਕੀ ਕਰਦਾ ਹੈ, ਜਿਸ ਨੂੰ ਦੇਖ ਕੇ ਬਹੁਤ ਜ਼ਿਆਦਾ ਦੁੱਖ ਲੱਗਿਆ। ਆਪਣਾ ਫਰਜ਼ ਇਹ ਬਣਦਾ ਹੈ ਕਿ ਇਸ ਵੀਡੀਓ ਨੂੰ ਇੰਨਾ ਜ਼ਿਆਦਾ ਸ਼ੇਅਰ ਕੀਤਾ ਜਾਵੇ, ਇਸ ਬੰਦੇ ਨੂੰ ਇੰਨੀਆਂ ਕੁ ਲਾਹਨਤਾਂ ਪੈਣ ਕਿ ਇਹ ਬੰਦਾ ਮਾਫੀ ਮੰਗਣ ਦੇ ਲਈ ਮਜਬੂਰ ਹੋ ਜਾਵੇ, ਕਿਉਂਕਿ ਐਦਾਂ ਕਿਸੇ ਦੀ ਵੀ ਰੋਜੀ ਰੋਟੀ ਦੇ ਵਿੱਚ ਲੱਤ ਮਾਰਨਾ ਕਿਸੇ ਦਾ ਹੱਕ ਨਹੀਂ ਹੈ। ਤੁਹਾਨੂੰ ਦੱਸ ਦਈਏ ਕਿ ਜਿਸ ਬੰਦੇ ਨੇ ਇਸ ਵੀਡੀਓ ਨੂੰ ਬਣਾਇਆ ਹੈ, ਉਸ ਦੇ ਵੱਲੋਂ ਤੇ ਉਸ ਦੇ ਫਾਦਰ ਸਾਹਿਬ ਦੇ ਵੱਲੋਂ ਇਸ ਬੱਚੀ ਦੀ ਸਪੋਰਟ ਕੀਤੀ ਗਈ ਹੈ ਤੇ ਹੋਰ ਸਾਰੇ ਬੰਦੇ ਦੇਖ ਦੇਖ ਕੇ ਅੱਗੋਂ ਲੰਘ ਰਹੇ ਸਨ।
ਆਉਣ ਦਿੰਦਾ। ਤੇ ਜਦੋਂ ਮੈਂ ਵੀ ਵੀਡੀਓ ਦੇ ਵਿੱਚ ਕਹਿ ਰਿਹਾ ਕਿ ਤੂੰ ਮਾਰ ਮਾਰ, ਉਹਦਾ ਮਤਲਬ ਇਹ ਸੀ ਕਿ ਤੂੰ ਮਾਰ ਕੇ ਦਿਖਾ। ਕਈ ਵਿਦਵਾਨ ਕਹਿ ਰਹੇ ਨੇ ਜੀ ਕਿ ਵੀਡੀਓ ਬਣਾਉਣ ਵਾਲਾ ਵੀ ਇਸ ਤਰ੍ਹਾਂ ਕਰ ਰਿਹਾ, ਕਿਸੇ ਨੇ ਇਹਨਾਂ ਨੂੰ ਛੁਡਾਇਆ ਨਹੀਂ ਹੈਗਾ। ਤਾਂ ਤੁਸੀਂ ਦੇਖੋ ਇਧਰੋਂ ਕਿ ਸਾਡਾ ਲਾਣੇਦਾਰ ਮੇਰਾ ਬਾਪੂ ਜੀ ਤੇ ਉਹ ਖਾਲਸੇ ਦਾ ਧਰਮ ਨਿਭਾਉਂਦੇ ਹੋਏ ਉਹਨਾਂ ਨੇ ਫਿਰ ਜਾ ਕੇ ਇਹਨੂੰ ਰੋਕਿਆ। ਹੋਰ ਲੋਕ ਕਾਫੀ ਸਾਰੇ ਉੱਥੋਂ ਲੰਘ ਰਹੇ ਸੀ, ਕੋਈ ਉਹਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕਰ ਰਿਹਾ ਸੀ ਇਹ। ਤੇ ਫਿਰ ਲਾਣੇਦਾਰ ਨੇ ਜਾ ਕੇ ਕਿਹਾ ਕਿ ਤੂੰ ਇਸ ਤਰ੍ਹਾਂ ਕਿਉਂ ਕਰਦਾ? ਤੇ ਫਿਰ ਇਹ ਉਹਨਾਂ ਨੂੰ ਵੀ ਬੋਲਣ ਲੱਗਿਆ ਕਿ ਤੁਸੀਂ ਆਪਣਾ ਕੰਮ ਕਰੋ। ਤਾਂ ਲਾਣੇਦਾਰ ਨੇ ਕਿਹਾ ਕਿ ਮੈਂ ਆਪਣਾ ਕੰਮ ਹੀ ਕਰ ਰਿਹਾ। ਸੋ ਇਸ ਤਰ੍ਹਾਂ ਲੋਕ ਦੇਖ ਤਾਂ ਲੈਂਦੇ ਨੇ। ਕਈ ਦੋਸਤ ਕਹਿ ਰਹੇ ਨੇ ਕਿ ਜੀ ਇੱਥੇ ਪੁਲਿਸ ਨੂੰ ਕੰਪਲੇਂਟ ਕਰਨੀ ਸੀ। ਇੱਥੇ 30-35 ਪੁਲਿਸ ਵਾਲੇ ਵੀ ਸੀਗੇ, ਕਿਸੇ ਕੋਈ ਗਰੀਬ ਦੀ ਨਹੀਂ ਸੁਣਦਾ। ਇਸ ਲਈ ਮੇਰਾ ਮਕਸਦ ਸੀਗਾ ਕਿ ਵੀਡੀਓ ਬਣਾ ਕੇ ਤੁਹਾਡੇ ਸਾਰਿਆਂ ਦੇ ਸਾਹਮਣੇ ਕਰਾਂ ਤਾਂ ਕਿ ਇਸ ਬੰਦੇ ਨੂੰ ਲਾਹਨਤਾਂ ਪਾਈਆਂ ਜਾਣ, ਇਹਨੂੰ ਸਬਕ ਸਿਖਾਇਆ ਜਾਵੇ, ਅੱਗੇ ਤੋਂ ਕਿਸੇ ਗਰੀਬ ਨਾਲ ਇਹ ਧੱਕਾ ਨਾ ਕਰੇ। ਸੋ।